PU ਸੈਨੇਟ ਮਸਲੇ ਤੇ ਰਾਜਪਾਲ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਵਫਦ ਦੀ ਅਗਵਾਈ ਕਰ ਰਹੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਕੇਂਦਰ ਸਰਕਾਰ ਪੰਜਾਬ ਦੇ ਲੋਕਾਂ ਦੇ ਨਾਲ ਨਫ਼ਰਤ ਕਰਦੀ ਹੈ। ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਖਤਮ ਕਰਨਾ ਚਾਹੁੰਦੀ ਹੈ ਬੀਜੇਪੀ। ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਅਸੀਂ ਮਿਲ ਕੇ ਲੜਾਈ ਲੜਨ ਵਾਲੇ ਹਾਂ। ਦੱਸ ਦਈਏ ਕਿ PU ਸੈਨੇਟ ਮਾਮਲੇ ਤੇ ਰਾਜਪਾਲ ਦੇ ਨਾਲ ਵਫਦ ਨੇ ਮੁਲਾਕਾਤ ਕੀਤੀ। ਆਮ ਆਦਮੀ ਪਾਰਟੀ ਤੇ PU ਸੈਨੇਟ ਮੈਂਬਰਾਂ ਦਾ ਵਫਦ ਰਾਜਪਾਲ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚਿਆ ਸੀ। ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਵਫਦ ਦੀ ਅਗਵਾਈ ਕੀਤੀ ਤੇ ਵਫਦ ਦੇ ਵਿੱਚ ਸਾਂਸਦ ਮੀਤ ਔਰ ਸਾਂਸਦ ਮਾਲਵਿੰਦਰ ਸਿੰਘ ਕੰਗ ਤੋਂ ਇਲਾਵਾ ਤਿੰਨ ਵਿਧਾਇਕ ਵੀ ਸ਼ਾਮਿਲ ਰਹੇ। ਤੇ ਇਸ ਤੋਂ ਇਲਾਵਾ ਸੈਨੇਟ ਮੈਂਬਰ ਰਵਿੰਦਰ ਸਿੰਘ ਧਾਰੀਵਾਲ, ਰਵਿੰਦਰ ਸਿੰਘ ਧਾਲੀਵਾਲ ਤੇ ਆਈਪੀ ਸਿੱਧੂ ਵੀ ਵਫਦ ਦੇ ਮੈਂਬਰ ਵਜੋਂ ਰਾਜਪਾਲ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਹੋਏ ਸਨ।
ਚਾਰ ਤਰੀਕ ਨੂੰ ਕੀ ਕਿਹਾ ਕਿ ਅਸੀਂ ਨੋਟੀਫਿਕੇਸ਼ਨ ਵਿਡਰਾ ਕਰ ਲਿਆ। ਵਿਡਰਾ ਨਹੀਂ ਕੀਤਾ, ਪੰਜ ਮਿੰਟਾਂ ਬਾਅਦ ਹੀ, ਆਫਟਰ ਦੀ ਫਾਈਵ ਮਿੰਟਸ, ਇੱਕ ਹੋਰ ਨੋਟੀਫਿਕੇਸ਼ਨ ਆ ਜਾਂਦਾਗਾ ਕਿ ਇਹ ਪੈਂਡਿੰਗ ਰੱਖ ਲਿਆ ਜਾਂਦਾਗਾ। ਸੋ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ, ਕੇਂਦਰ ਸਰਕਾਰ ਪੰਜਾਬ ਨੂੰ, ਪੰਜਾਬੀਅਤ ਨੂੰ ਖਤਮ ਕਰਨਾ ਚਾਹੁੰਦੀ ਆ, ਪੰਜਾਬ ਦੇ ਲੋਕਾਂ ਨਾਲ ਦਿਲ ਤੋਂ ਨਫ਼ਰਤ ਕਰਦੀ ਆ। ਔਰ ਸਾਡੀਆਂ ਹੁਣ ਯੂਨੀਵਰਸਿਟੀਆਂ ਨੂੰ ਪੈ ਗਏ। ਕਦੇ ਪਹਿਲਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਹੁਣ ਦੂਜੀ ਅਟੈਂਪਟ ਜਿਹੜੀ ਆ ਸੈਂਟਰ ਸਰਕਾਰ ਦੀ, ਕੇਂਦਰ ਸਰਕਾਰ ਦੀ, ਭਾਰਤੀ ਜਨਤਾ ਪਾਰਟੀ ਦੀ, ਉਹ ਇਹ ਆ ਕਿ ਉਹ ਸਾਡੀ ਯੂਨੀਵਰਸਿਟੀ ਨੂੰ ਪੈ ਕੇ ਦੋ ਸੌ ਕਾਲਜਾਂ ਨੂੰ ਬਰਬਾਦ ਕਰਨ ਦਾ ਜਿਹੜਾ ਉਹਨਾਂ ਟੀਚਾ ਮਿੱਥ ਲਿਆ। ਇਹ ਇੱਕ ਸਾਡਾ ਡੈਲੀਗੇਸ਼ਨ ਆਨਰੇਬਲ ਪੰਜਾਬ ਦੇ ਗਵਰਨਰ ਸ਼੍ਰੀ ਗੁਲਾਬ, ਇਹ ਇੱਕ ਸਾਡਾ ਡੈਲੀਗੇਸ਼ਨ ਆਨਰੇਬਲ ਪੰਜਾਬ ਦੇ ਗਵਰਨਰ ਸ਼੍ਰੀ ਗੁਲਾਬ ਚੰਦ ਕਟਾਰੀਆ ਸਾਹਿਬ ਨੂੰ ਅਸੀਂ ਮਿਲ ਕੇ ਆਵਾਂਗੇ। ਸਾਰਾ ਪੰਜਾਬ ਜਾਣਦਾ, ਤੁਸੀਂ ਜਾਣਦੇ ਹੋ ਕਿ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸੈਨੇਟ ਆ ਤੇ ਸਿੰਡੀਕੇਟ ਆ, ਉਹਨੂੰ ਸੈਂਟਰ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਇੱਕ ਡੈਮੋਕ੍ਰੈਟਿਕ ਸੈਟਅਪ ਨੂੰ ਤਬਾਹ ਕੀਤਾਗਾ, ਉਹਨੂੰ ਖਤਮ ਕੀਤਾਗਾ। ਕਿਵੇਂ ਨੱਬੇ ਤੋਂ ਗਿਣਤੀ ਘਟਾ ਕੇ ਇਕੱਤੀ ਕੀਤੀ ਹੈ, ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ। ਕੱਲੀ ਪੰਜਾਬ ਯੂਨੀਵਰਸਿਟੀ ਪ੍ਰਭਾਵਿਤ ਨਹੀਂ ਹੋਈ, ਇਹ ਨਹੀਂ ਕਿ ਚੰਡੀਗੜ੍ਹ ਦੀ ਯੂਨੀਵਰਸਿਟੀ ਪ੍ਰਭਾਵਿਤ ਹੋਈ ਆ, ਪੰਜਾਬ ਯੂਨੀਵਰਸਿਟੀ ਪ੍ਰਭਾਵਿਤ ਹੋਈ ਆ। ਪੰਜਾਬ ਦੇ ਦੋ ਸੌ ਕਾਲਜ, ਦੋ ਸੌ ਕਾਲਜ ਜਿਹੜੇ ਨੇ ਉਹ ਪ੍ਰਭਾਵਿਤ ਹੋਏ ਨੇਗੇ।
ਜੋ ਪੰਜਾਬ ਦੀਆਂ ਸੰਸਥਾਵਾਂ ਨੇ, ਜੋ ਪੰਜਾਬ ਦੇ ਸੰਵੇਦਨਸ਼ੀਲ ਮੁੱਦੇ ਆ, ਤੁਸੀਂ ਇਦਾਂ ਕਰਕੇ ਅੱਗ ਦੇ ਨਾਲ ਖੇਡ ਰਹੇ ਹੋ। ਅੱਜ ਵੀ ਹੁਣ ਤੁਸੀਂ ਦੇਖੋ ਵੀ ਇਹ ਜਿਹੜਾ ਮੁੱਦਾ, ਜਿਹੜਾ ਬੰਦਾ ਕਦੇ ਯੂਨੀਵਰਸਿਟੀ ਆਇਆ ਵੀ ਨਹੀਂ, ਜਿਹੜਾ ਬਾਪੂ ਪਿੰਡ 'ਚ ਵੀ ਬੈਠਾ, ਜਿਹੜਾ ਪਿੰਡ ਦੇ ਸਕੂਲ 'ਚ ਵੀ ਨਹੀਂ ਗਿਆ, ਅੱਜ ਉਹ ਵੀ ਇਸ ਮੁੱਦੇ ਨੂੰ ਲੈ ਕੇ ਇਮੋਸ਼ਨਲ ਹੈ ਵੀ ਯਾਰ ਸਾਡੇ ਪੰਜਾਬ ਦੀ ਯੂਨੀਵਰਸਿਟੀ ਹੈ, ਸਾਡੀ ਇੰਨੀ ਦਹਾਕਿਆਂ ਦੀ ਸਾਂਝ ਹੈ, ਅਸੀਂ ਉਹਦਾ ਕੇਂਦਰੀਕਰਨ ਨਹੀਂ ਕਰਨ ਦੇਣਾ। ਪਰ ਫਿਰ ਜਦੋਂ ਇਹ ਲੋਕਾਂ ਦੀ ਇਦਾਂ ਦੀ ਅਟੈਚਮੈਂਟ ਹੈ, ਪਤਾ ਨਹੀਂ ਕੀ ਐਸੀ ਮਜਬੂਰੀ ਹੈ ਕਿ ਦੁਬਾਰਾ ਦੁਬਾਰਾ ਮਤਲਬ ਕਿ ਇਦਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ। ਸੋ ਇਸੇ ਨੂੰ ਲੈ ਕੇ ਅੱਜ ਅਸੀਂ ਗਵਰਨਰ ਸਾਹਿਬ ਨਾਲ ਵੀ ਸਾਰੀਆਂ ਅੰਦਰੇ ਬੜੀ ਡਿਟੇਲ 'ਚ ਜਿਹੜੀਆਂ ਗੱਲਾਂ ਹੋਈਆਂ ਨੇ ਤੇ ਉਹਨਾਂ ਨੇ ਵਿਸ਼ਵਾਸ ਜਿਹੜਾ ਦਵਾਇਆ ਹੈਗਾ ਕਿ ਮੈਂ ਉੱਪਰ ਜਿਹੜੀ ਗੱਲ ਕਰੂੰਗਾ ਤੇ ਇਹਨੂੰ ਦਰੁਸਤ ਕਰਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰੂੰਗਾ। ਸੋ ਇਹਦੇ ਨਾਲ ਨਾਲ ਅਸੀਂ ਇਹ ਵੀ ਮੰਗ ਕੀਤੀ ਹੈ ਕਿ ਜਿਹੜੀ ਇਲੈਕਸ਼ਨ ਹੈ, ਆਹ ਨੋਟੀਫਿਕੇਸ਼ਨ ਦਾ ਚਲੋ ਵਾਪਸ ਹੋਵੇ, ਉਹਦੇ ਨਾਲ ਨਾਲ ਇਲੈਕਸ਼ਨ ਡੇਟ ਵੀ ਅਨਾਉਂਸ ਕੀਤੀ ਜਾਵੇ, ਕਿਉਂਕਿ ਸੈਨੇਟ ਜਿਹੜੀ ਇਲੈਕਸ਼ਨ ਦੀ ਡੇਟ ਹੈ ਉਹ ਵੀ ਡਿਊ ਹੈ।
ਸਾਡਾ ਬੁਨਿਆਦੀ ਤੌਰ ਤੇ ਇਹੀ ਕੇਂਦਰ ਸਰਕਾਰ ਨੂੰ ਸਵਾਲ ਹੈ ਔਰ ਮਾਨਯੋਗ ਗਵਰਨਰ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਪੰਜਾਬ ਯੂਨੀਵਰਸਿਟੀ ਸੈਨੇਟ ਔਰ ਸਿੰਡੀਕੇਟ ਪੰਜਾਬ ਦੀ ਅਸੈਂਬਲੀ ਚੋਂ ਪਾਸ ਹੋਏ ਐਕਟ ਦੇ ਰਾਹੀਂ ਹੋਣ ਚਾਹੀਏ। ਜਿਹੜਾ ਸਭ ਤੋਂ ਕਨਸਟੀਟਿਊਸ਼ਨਲ ਸਵਾਲ ਹੈ ਕਿ ਉੱਨੀ ਸੌ ਸੰਤਾਲੀ ਚ ਪੰਜਾਬ ਅਸੈਂਬਲੀ ਚੋਂ ਪਾਸ ਹੋਏ ਐਕਟ ਨੂੰ ਭਾਰਤ ਸਰਕਾਰ ਦੀ ਐਜੂਕੇਸ਼ਨ ਦੀ ਮਿਨਿਸਟਰੀ ਇੱਕ ਨੋਟੀਫਿਕੇਸ਼ਨ ਨਾਲ ਨਾ ਤੇ ਅਮੈਂਡ ਕਰ ਸਕਦੀ ਹੈ, ਨਾ ਰੱਦ ਕਰ ਸਕਦੀ ਹੈ। ਇਸ ਤਰੀਕੇ ਨਾਲ ਜਿਹੜਾ ਗੈਰ ਸੰਵਿਧਾਨਿਕ ਤੌਰ ਤਰੀਕਾ ਭਾਰਤ ਸਰਕਾਰ ਨੇ, ਭਾਜਪਾ ਦੀ ਕੇਂਦਰ ਸਰਕਾਰ ਨੇ ਅਪਣਾਇਆ, ਉਹਦਾ ਅਸੀਂ ਵਿਰੋਧ ਕਰ ਰਹੇ ਹਾਂ। ਔਰ ਇਸ ਮਾਮਲੇ ਤੇ ਤਮਾਮ ਪੰਜਾਬ ਦੇ ਵਿਦਿਆਰਥੀ, ਟੀਚਰ, ਨਾਨ ਟੀਚਰ ਸਾਰੇ ਇਕਜੁੱਟ ਹੋ ਕੇ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਡੈਮੋਕ੍ਰੈਟਿਕ ਸੈਟਅਪ ਹੈ, ਜਿਹੜਾ ਪਿਛਲੇ ਸੱਠ ਸਾਲ ਤੋਂ ਕੰਮ ਕਰ ਰਿਹਾ, ਜਿਹੜਾ ਚੀਮਾ ਸਾਹਿਬ ਨੇ ਤੁਹਾਡੇ ਸਾਹਮਣੇ ਗੱਲ ਰੱਖੀ ਆ, ਉਹ ਬਹਾਲ ਰਵੇ, ਉਹ ਕੰਟੀਨਿਊ ਰਵੇ। ਔਰ ਸਭ ਤੋਂ ਜ਼ਰੂਰੀ ਕਿ ਪੰਜਾਬ ਦੀ ਨੁਮਾਇੰਦਗੀ ਜਿਹੜੀ ਆ ਉਹ ਲਗਾਤਾਰ ਪੰਜਾਬ ਯੂਨੀਵਰਸਿਟੀ ਦੀ ਡਿਸੀਜਨ ਮੇਕਿੰਗ 'ਚ ਉਸੇ ਤਰੀਕੇ ਨਾਲ ਜਾਰੀ ਰਹੂਗੀ। ਇਹ ਸਾਡੀ ਜਦੋਜਹਿਦ ਹੈ। ਇਹੀ ਅਸੀਂ ਅੱਜ ਮਾਨਯੋਗ ਗਵਰਨਰ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ। ਮੈਂ
ਅਸੀਂ ਹਮੇਸ਼ਾ ਇਹ ਐਗਜ਼ਾਮਪਲ ਦਿੰਦੇ ਹਾਂ ਕਿ ਭਾਰਤ ਸਾਰੀ ਦੁਨੀਆ ਦੇ ਵਿੱਚ ਇਸ ਕਰਕੇ ਮਸ਼ਹੂਰ ਹੈ ਕਿ ਇਹਦੀ ਡੈਮੋਕ੍ਰੈਟਿਕ ਸੈਟਅਪ ਸਭ ਤੋਂ ਵੱਡੀ ਹੈ ਔਰ ਲੋਕ ਸਭਾ ਦੀਆਂ ਸੀਟਾਂ ਹੁਣ ਇੱਕ ਪਾਸੇ ਤਾਂ ਵੱਧ ਰਹੀਆਂ ਨੇ, ਫਿਰ ਇਹੀ ਜਿਹੀ ਕਿਹੜੀ ਮਜਬੂਰੀ ਹੈ ਕਿ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਇਲੈਕਟਰ ਇਲੈਕਸ਼ਨ ਨਾਲ ਡੈਮੋਕ੍ਰੈਟਿਕ ਸੈਟਅਪ ਹੈ, ਉਹਦੀਆਂ ਸੀਟਾਂ ਘਟਾਈਆਂ ਜਾ ਰਹੀਆਂ? ਸੋ ਸਾਡੀ ਰਿਕੁਐਸਟ ਇਹੀ ਹੈ ਕਿ ਡੈਮੋਕ੍ਰੈਟਿਕ ਸੈਟਅਪ ਉਵੇਂ ਹੀ ਰੱਖਿਆ ਜਾਵੇ ਤਾਂ ਕਿ ਪੰਜਾਬ ਦੇ ਹਰ ਇੱਕ ਵਰਗ ਦੀ, ਹਰ ਇੱਕ ਕੰਸਟੀਚੁਐਂਸੀ ਦੀ, ਸਭ ਤੋਂ ਵੱਡਾ ਵਰਗ ਜਿਹੜਾ ਬੱਚਿਆਂ ਦਾ, ਗ੍ਰੈਜੂਏਟ ਕੰਸਟੀਚੁਐਂਸੀ ਨੂੰ ਉਸੇ ਤਰੀਕੇ ਨਾਲ ਬਹਾਲ ਕੀਤਾ ਜਾਵੇ ਤੇ ਟੀਚਰ, ਪ੍ਰਿੰਸੀਪਲ ਸਾਰੇ ਇਲੈਕਸ਼ਨ ਸੈਟਅਪ 'ਚ ਉਨੀਆਂ ਸੀਟਾਂ ਰੱਖਿਆ ਜਾਣ।
ਸਾਡੀ ਆਵਾਜ਼ ਪਹੁੰਚਦੀ ਹੈ ਤਾਂ ਸਿਰਫ ਤੇ ਸਿਰਫ ਸੈਨੇਟ ਮੈਂਬਰਸ ਦੇ ਦੁਆਰਾ ਪਹੁੰਚਦੀ ਹੈ। ਤੇ ਮੈਂ ਅਪੀਲ ਕਰਦਾ ਸੈਂਟਰ ਦੀ ਸਰਕਾਰ ਨੂੰ, ਅਸੀਂ ਬਹੁਤ ਖੁਸ਼ਕਿਸਮਤ ਹਾਂ, ਸਾਡੀ ਪੰਜਾਬ ਸਰਕਾਰ ਨੇ ਬੱਚਿਆਂ ਦੀ ਆਵਾਜ਼ ਇੱਥੋਂ ਤੱਕ ਚੱਕੀ ਜੋ ਕਿ ਤਕਰੀਬਨ ਪਿਛਲੇ ਵੀਹ ਪੱਚੀ ਸਾਲ 'ਚ ਕਦੀ ਕਿਸੇ ਵੀ ਸਰਕਾਰ ਵੱਲੋਂ ਨਹੀਂ ਸੀ ਚੱਕੀ ਗਈ।
ਤੇ ਮੈਂ ਇਹ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਤੇ ਸਟੂਡੈਂਟ ਸੈਂਟੀਮੈਂਟਸ ਬਾਰੇ ਦੱਸਦਾ ਕਿ ਜੇ ਇਹ ਨੋਟੀਫਿਕੇਸ਼ਨ ਜਲਦ ਤੋਂ ਜਲਦ ਵਾਪਸ ਨਾ ਲਏ ਗਏ, ਵਾਪਸ ਬਹਾਲ ਸੈਨੇਟ ਇਕਾਨਵੇਂ ਮੈਂਬਰੀ ਕਮੇਟੀ ਨਾ ਕੀਤੀ ਗਈ, ਤਾਂ ਚੰਡੀਗੜ੍ਹ ਦੇ ਚੌਂਕਾਂ 'ਚ ਤੰਬੂ ਲੱਗ ਜਾਣਗੇ। ਤੇ ਅਸੀਂ ਚਾਹੁੰਦੇ ਹਾਂ ਕਿ ਇਸ ਚੀਜ਼ ਤੇ ਗੌਰ ਫਰਮਾਇਆ ਜਾਵੇ।